ਲਓ ਵੀ ਕਿਸਾਨ ਵੀਰੋ, ਅੱਜ ਦਿਨ ਹੋ ਗਿਆ ਮੰਗਲਵਾਰ ਤੇ 16 ਤਰੀਕ ਆਪਣੀ ਅੱਜ, 16 ਦਸੰਬਰ 2025। ਸੁਪਰ 6 ਵੈਰਾਈਟੀ ਆ। ਆਲੂ ਬਹੁਤ ਸੋਹਣਾ ਆ। ਆਲੂ ਦੇਖੋ, ਰੰਗ ਤਾਂ ਤੁਸੀਂ ਆਪੇ ਦੇਖ ਹੀ ਸਕਦੇ ਆ ਕਿ ਕਿੰਨਾ ਸੋਹਣਾ ਹੈ ਤੇ ਹਨਾ। ਤੇ ਪਰ ਰੇਟ ਇਸ ਵਾਰ ਮੰਦਾ। ਰੇਟ ਜਿਹੜਾ ਅੱਜ ਦਾ ਤੁਸੀਂ ਕਹਿ ਸਕਦੇ ਹੋ ਵੀ ਅਜੇ ਆਪਾਂ ਫੋਨ ਕਰਨਾ ਵਪਾਰੀ ਨੂੰ, ਅਜੇ ਕੋਈ ਕਲੀਅਰ ਨਹੀਂ ਹੋਇਆ। ਤੇ ਅਜੇ ਆਪਾਂ ਖੇਤ ਦੇ ਵਿੱਚ ਪਹੁੰਚੇ ਹਾਂ ਤੇ ਅੱਜ ਸ਼ੁਰੂਆਤ ਹੀ ਕੀਤੀ ਆ, ਮਤਲਬ ਸਵੇਰ ਦਾ ਟਾਈਮ, ਮਾਰਨਿੰਗ ਦਾ। ਤੇ ਆਪਾਂ ਫੋਨ ਕਰਕੇ ਤੁਹਾਨੂੰ ਰੇਟ ਦੀ ਅਪਡੇਟ ਦੇ ਦਿੰਦੇ ਹਾਂ ਵੀ ਅੱਜ ਕੀ ਰੇਟ ਆ। ਇਹ ਸੁਪਰ 6 ਵੈਰਾਈਟੀ ਆ, ਸੁਪਰ 6 ਵੈਰਾਈਟੀ ਆ। ਤੁਸੀਂ ਦੇਖੋ ਕਿੰਨਾ ਸੋਹਣਾ ਆਲੂ ਆ। ਤੇ ਬਾਕੀ ਤੁਸੀਂ ਕੁਆਲਿਟੀ ਚੈੱਕ ਕਰੋ ਬਾਈ ਜੀ, ਕੁਆਲਿਟੀ ਸੋਹਣੀ ਆ, ਪਰ ਰੇਟ ਇਸ ਵਾਰ ਬਹੁਤ ਮੰਦੇ ਹੋਣ ਕਰਕੇ। ਚਲੋ ਬਾਕੀ ਆਪਾਂ ਗਾੜੀ ਹੁਣ ਦੇਖਦੇ ਆਂ ਵੀ ਅੱਜ ਕੀ ਰੇਟ ਲੱਗਦਾ ਆ। ਫੋਨ ਕਰਕੇ ਆਪਾਂ ਤੁਹਾਨੂੰ ਦੱਸਦੇ ਆਂ।